ਉਹ ਆ ਬੇਟਾ, ਕਿੱਧਰ ਘੁੰਮੀ ਜਾਂਦਾ? ਤੇਰਾ ਤਾਂ ਅੱਜ ਟੈਸਟ ਹੈ ਸਕੂਲ 'ਚ।
ਸਰ, ਉਹ ਤਾਂ ਕੱਲ ਛੁੱਟੀ ਅਨਾਉਂਸ ਹੋ ਗਿਆ।
ਹੈਂ?
ਹੈਂ।
ਛੁੱਟੀਆਂ? ਸੱਚੀ ਛੁੱਟੀ ਅਨਾਉਂਸ ਹੋ ਗਈ ਹੈ ਰਾਤੀ?
ਹਾਂਜੀ ਸਰ।
ਤਾਂ ਤੇਰਾ ਸਕੂਲ ਬੈਗ?
वो तो सर कल से स्कूल में ही पड़ा हुआ है।
ਸਕੂਲ ਤੇ ਹੀ ਪਿਆ ਹੈਗਾ?
हाँ जी सर।
ਓਹੋ, ਸੋਚੋ ਦੋਸਤੋ, ਬੱਚੇ ਸਕੂਲ ਜਾਣ ਦੀ ਤਿਆਰੀ ਕਰ ਰਹੇ ਹੈ। ਸਾਡੀ ਗਵਰਨਮੈਂਟ, ਸਰਕਾਰਾਂ, ਉਹਦਾ ਪੂਰਾ ਜ਼ੋਰ ਹੈ ਐਜੂਕੇਸ਼ਨ ਦੇ ਵੱਲ। ਇੱਕ ਰੌਲਾ ਪਾਇਆ ਜਾ ਰਿਹਾ, ਇੱਕ ਮਾਹੌਲ ਕ੍ਰੀਏਟ ਕੀਤਾ ਜਾ ਰਿਹਾ ਕਿ ਅਸੀਂ ਸਕੂਲ ਆਫ ਐਮੀਨੈਂਸ ਬਣਾ ਰਹੇ ਹਾਂ, ਅਸੀਂ ਐਜੂਕੇਸ਼ਨ ਸੈਕਟਰ 'ਚ ਆਹ ਕਰ ਰਹੇ, ਉਹ ਕਰ ਰਹੇ, ਇੱਕ ਐਜੂਕੇਸ਼ਨ ਕ੍ਰਾਂਤੀ ਲਿਆਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰ ਅਗਰ ਅਸੀਂ ਥੋੜਾ ਜਿਹਾ ਝਾਕੀ ਮਾਰੀਏ ਤਾਂ ਕਰੋਨਾ ਟਾਈਮ ਤੋਂ ਹੀ ਸਰਕਾਰਾਂ ਦਾ ਇੱਕ ਰਵੱਈਆ ਰਿਹਾ ਹੈ ਕਿ ਅਨਐਕਸਪੈਕਟਿਡ ਹੌਲੀਡੇਜ਼, ਇੱਕਦਮ ਹੀ ਛੁੱਟੀ ਅਨਾਉਂਸ ਕਰ ਦੇਣੀ, ਇੱਕਦਮ ਹੀ ਸ਼ਡਿਊਲ ਦੇ ਵਿੱਚ ਚੇਂਜਸ ਅਨਾਉਂਸ ਕਰ ਦੇਣੀਆਂ। ਕੀ ਇੱਦਾਂ ਐਜੂਕੇਸ਼ਨ ਕ੍ਰਾਂਤੀ ਆਊਗੀ? ਸਵੇਰੇ ਹੀ ਸਰਕਾਰ ਟਾਈਮ ਚੇਂਜ ਕਰਦੀ ਹੈ 7 ਵਜੇ ਤੋਂ ਲੈ ਕੇ 12 ਵਜੇ ਤੱਕ। ਚਲੋ ਜੀ, ਤਿਆਰੀਆਂ ਸਾਰੀ ਉਸ ਹਿਸਾਬ ਨਾਲ ਚੱਲਦੀ ਹੈ ਹਰ ਸਕੂਲ ਦੇ ਵਿੱਚ, ਪੰਜਾਬ ਦੇ ਹਰ ਸਕੂਲ 'ਚ ਵੈਸੇ ਤਿਆਰੀ ਚੱਲਦੀ ਹੈ। ਪਰ ਸ਼ਾਮ ਨੂੰ ਅਨਾਉਂਸ ਕਰ ਦਿੱਤਾ ਜਾਂਦਾ ਕਿ 21 ਮਈ ਤੋਂ 30 ਜੂਨ ਤੱਕ ਸਰਕਾਰ ਹਰ ਸਕੂਲ, ਪੰਜਾਬ ਦੇ ਸਾਰੇ ਸਕੂਲਾਂ ਦੇ ਵਿੱਚ ਛੁੱਟੀਆਂ ਹੋਣਗੀਆਂ। ਉਹ ਸਕੂਲ, ਬਹੁਤ ਸਾਰੇ school, maximum school, majority of schools, ਉਹਨਾਂ ਵਿੱਚ ਕੋਈ ਵੀ ਪ੍ਰਿਪੇਅਰਡ ਨਹੀਂ ਸੀ ਇੱਦਾਂ ਦੇ ਅਨਐਕਸਪੈਕਟਿਡ ਅਨਾਉਂਸਮੈਂਟਸ ਦਾ। ਸੋ ਇਹ ਅਨਾਉਂਸਮੈਂਟ ਇੱਕ ਅਨਾਉਂਸਮੈਂਟ ਨਹੀਂ, ਬਹੁਤ ਸਾਰੀਆਂ ਅਨਾਉਂਸਮੈਂਟਸ ਜਿਹੜੀਆਂ ਹੈਗੀਆਂ, ਕੋਈ ਟਾਈਮ ਫਰੇਮ ਨਹੀਂ ਦਿੱਤਾ ਜਾਂਦਾ, ਕੋਈ ਵੀ ਸਕੂਲ ਨੂੰ ਪ੍ਰੈਪਰੇਸ਼ਨ ਦੀ ਕੋਸ਼ਿਸ਼ ਨਹੀਂ ਕਰਨ ਦਿੱਤੀ ਜਾਂਦੀ। ਅਨਐਕਸਪੈਕਟਿਡਲੀ ਹੀ, ਇੱਕਦਮ ਹੀ, ਜਿੱਦਾਂ ਫਰਮਾਨ, ਸ਼ਾਹੀ ਫਰਮਾਨ ਆਂਦਾ ਸੀ ਮੁਗਲ ਰਾਜਿਆਂ ਦਾ, ਉੱਦਾਂ ਹੀ ਫਰਮਾਨ ਜਾਰੀ ਕਰ ਦਿੱਤਾ ਜਾਂਦਾ ਕਿ ਛੁੱਟੀਆਂ ਹੋਣਗੀਆਂ ਜੀ, ਜਾਂ ਆਹ ਚੇਂਜ ਹੋਊਗਾ, ਇੱਦਾਂ ਹੋਊਗਾ, ਉੱਦਾਂ ਹੋਊਗਾ। ਤਾਂ ਸਕੂਲ ਔਰ ਸਕੂਲ ਦੇ ਨਾਲ ਨਾਲ ਇਕੱਲੇ ਸਕੂਲ ਨਹੀਂ, ਵਿਦਿਆਰਥੀ, ਵਿਦਿਆਰਥੀਆਂ ਦੇ ਪੇਰੈਂਟਸ, ਹਜ਼ਾਰਾਂ, ਹਜ਼ਾਰਾਂ ਨਹੀਂ, ਹਜ਼ਾਰਾਂ ਲੱਖਾਂ ਲੋਕ ਜਿਹੜੇ ਹੈ, ਉਹਨਾਂ ਨੂੰ ਇਹ ਇੱਕ ਤਾਨਾਸ਼ਾਹੀ ਰਵੱਈਏ ਦਾ ਸਾਹਮਣਾ ਕਰਨਾ ਪੈਂਦਾ। ਸੋ ਮੰਨਿਆ ਕਿ ਸਰਕਾਰ ਸਾਰਾ ਕੁਝ ਕਰ ਸਕਦੀ ਹੈ, ਪਰ ਸਰਕਾਰ ਨੂੰ ਐਮਪਥਾਈਜ਼ ਵੀ ਕਰਨਾ ਚਾਹੀਦਾ। ਪੇਰੈਂਟਸ, ਆਪਣੇ ਆਪ ਨੂੰ ਪੇਰੈਂਟਸ ਦੇ ਸ਼ੂਜ਼ ਦੇ ਵਿੱਚ ਫਿਲ ਕਰਕੇ ਸੋਚਣਾ ਚਾਹੀਦਾ, ਵਿਦਿਆਰਥੀਆਂ ਦੇ ਪੁਆਇੰਟ ਆਫ ਵਿਊ ਨਾਲ ਸੋਚਣਾ ਚਾਹੀਦਾ, ਸਕੂਲ ਪ੍ਰਸ਼ਾਸਨ ਦੇ ਪੁਆਇੰਟ ਆਫ ਵਿਊ ਨਾਲ ਸੋਚਣਾ ਚਾਹੀਦਾ। ਸਕੂਲ ਦੀ ਐਜੂਕੇਸ਼ਨ ਦੀ ਜ਼ਿੰਮੇਵਾਰੀ ਸਿਰਫ ਸਰਕਾਰ ਦੀ ਨਹੀਂ, ਬਟ ਉਹ ਸਰਕਾਰ ਦੇ ਨਾਲ ਨਾਲ ਹੋਰ ਬਹੁਤ ਜਾਣੇ ਜੁੜੇ ਹੈ, ਜਿਹੜੇ ਕਿ ਇੱਕ ਵਿਦਿਆਰਥੀ ਨੂੰ ਟੌਪ ਤੇ ਲਿਜਾਣ ਦੇ ਲਈ ਸਾਰੇ ਰਲ ਮਿਲ ਕੇ ਜ਼ਿੰਮੇਵਾਰ ਹੁੰਦੇ ਨੇ। ਸੋ ਆਸ਼ਾ ਰੱਖਦੇ ਹਾਂ ਕਿ GBC UPDATE ਦੇ ਮਾਧਿਅਮ ਦੇ ਰਾਹੀਂ ਸਰਕਾਰ ਦੇ ਕੰਨਾਂ ਤੱਕ ਇਹ ਗੱਲ ਪਹੁੰਚੂਗੀ। ਧੰਨਵਾਦ।